ਕੋਈ ਕਿਸੇ ਨੂੰ ਚੋਰ ਕਹਿੰਦਾ, ਕੋਈ ਕਿਸੇ ਨੂੰ ਚੋਰ ਕਹਿੰਦਾ, ਕੋਈ ਕਿਸੇ ਨੂੰ ਸਾਧ ਕਹਿੰਦਾ, ਹੁਣ ਕੀ ਪਤਾ ਕਿ ਨਹੀਂ।
ਹੁਣ ਜਿਸ ਤਰੀਕੇ ਦੇ ਪ੍ਰਬੰਧ ਨਜ਼ਰ ਆ ਰਹੇ ਨੇ, ਬਹੁਤ ਸਖਤੀ ਕੀਤੀ ਹੋਈ ਹੈ, ਤੁਸੀਂ ਮੰਨਦੇ ਹੋ ਕਿ ਕਿਸਾਨ ਦਿੱਲੀ ਤੱਕ ਜਾਣ ਵਿੱਚ ਕਾਮਯਾਬ ਹੋਣਗੇ?
ਜਿਹਨੂੰ ਮਰਜ਼ੀ ਦੇਖ ਲੈ ਤੂੰ, ਆ ਮੁੰਡੇ ਜੇ ਤੂੰ ਇੱਥੇ ਸਿਰਜੀ ਹਲਦੇ ਜਾਂਦੇ ਨੇ ਹੁਣ ਤਾਂ, ਅਜੇ ਪਹਿਲਾਂ ਘੱਟ ਤੇ।
ਪਿੰਡ 'ਚ ਪ੍ਰਭਾਵ ਹੈਗਾ ਉਹਨਾਂ ਦਾ ਮਾੜਾ ਮੋਟਾ?
ਵੀਰੇ, ਇੱਕ ਦੋ ਕੁ ਬੰਦਾ ਸਾਡੇ ਦਾ akalidal ਦਾ, ਹੁਣ ਕੋਈ ਨਹੀਂ ਹੈ।
ਖਰੀਦ ਖਰੂਦ ਲੈਂਦੇ ਨੇ ਪੈਸੇ ਨਾਲ ਜਿਹਨੂੰ ਖਰੀਦਣਾ ਹੁੰਦੇ ਨੇ ਬਹੁਤੇ, ਜਿਹੜੇ ਉਹ ਹੁੰਦੇ ਨੇ ਉਹਨਾਂ ਨੂੰ ਵਿੱਚ ਖਰੀਦ ਲੈਂਦੇ ਨੇ, ਪੈਸਾ ਉਹਨਾਂ ਕੋਲ ਵਾਧੂ ਆ, ਜਿਹਨੂੰ ਮਰਜ਼ੀ ਖਰੀਦਣਾ ਲੀਡਰ।
ਜਾਂ ਕੋਈ ਤੀਆ ਉੱਠੂ, ਸਿੱਧੂ ਕੋਈ ਪਾਰਟੀ ਪੁਲਟੀ ਖੜੀ ਕਰੂ, ਉਧਰ ਸਹੀ।
ਪੰਜ ਪੰਜ ਸਰਪੰਚ ਬਣਨ ਨੂੰ ਫਿਰਦੇ ਨੇ, ਫਿਰ ਕਿਹਨੂੰ ਬਣਾਉਣਗੇ ਉਹ?
bjp ਨੂੰ ਸਾਢੇ ਤਿੰਨ ਹੀ ਵੋਟਾਂ ਬਣੀਆਂ ਨੇ।
ਵੀਰੇ, ਮੈਨੂੰ ਤਾਂ ਲੱਗਦਾ ਸੁਖਬੀਰ ਨੂੰ ਨੀ ਪੈਂਦੀ ਕੋਈ ਵੋਟ ਵਾਟ, ਉਹ ਤਾਂ ਐਵੇਂ ਹੀ ਆ ਯਾਰ। ਪਹਿਲਾਂ ਗੋਲੀਆਂ ਗਲੀਆਂ ਚਲਾ ਕੇ, ਸਿੱਖ ਆਪੇ ਮਰਾ ਕੇ, ਕਦੇ ਕੁਛ ਕਦੇ ਕੁਛ, ਉਹ ਨਹੀਂ ਯਾਰ।
ਜਿਹੜੀਆਂ ਪਿਛਲੀਆਂ ਪਾਰਟੀਆਂ ਰਹੀਆਂ ਨੇ ਪੰਜਾਬ ਦੇ ਅੰਦਰ, ਕਿੰਨਾ ਕੁ ਤੁਸੀਂ ਤੁਲਨਾ ਕਰਕੇ ਦੇਖਦੇ ਹੋ ਵੀ ਫਰਕ ਹੈਗਾ ਉਹਨਾਂ ਨਾਲੋਂ ਕਿ ਉਵੇਂ ਚੱਲ ਰਹੇ ਨੇ ਇਹ ਵੀ?
ਸਾਡੇ ਪਿੰਡ ਦਾ ਸਮਕਾ ਵਿੱਚ ਪਾਰਟੀ ਦੇ ਦੂਏ ਸਰਪੰਚ ਵੀ ਸਸਪੈਂਡ ਕਰਾਤਾ, ਜਿਹੜਾ ਕੰਮ ਕਰਦਾ ਤਾ ਪਹਿਲਾਂ ਮਾੜੇ ਮੋਟੇ।
ਜਦੋਂ ਤੁਹਾਡੇ ਇੱਧਰ ਐਂਟਰੀ ਕਰਦੇ ਆ ਪਿੰਡ ਦੇ ਵਿੱਚ, ਡੈਕੋਰੇਸ਼ਨ ਬੜੀ ਵਧੀਆ ਕਰੀ ਪਈ ਹੈ, ਇਹ ਕਦੋਂ ਦਾ ਹੋਇਆ ਪਿਆ ਕੰਮ?
ਇਹ ਤਾਂ akalidal ਦੇ ਟਾਈਮ ਸਰਪੰਚ ਦਾ ਸਾਡੇ ਗੁਰਮੀਤ ਸਿੰਘ, ਇਹ ਮਤਲਬ ਉਸ ਬੰਦੇ ਦਾ ਕਰਿਆ ਹੋਇਆ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਪਹੁੰਚੇ ਹਾਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਫੱਗਣ ਮਾਜਰੇ, ਜਿੱਥੇ ਬਹੁਤ ਸਾਰੇ ਸਾਨੂੰ ਲੋਕ ਪਿੰਡ ਦੇ ਬਾਹਰ ਫਿਰਨੀ ਤੇ ਬੈਠੇ ਨਜ਼ਰ ਆਏ। ਗੱਲਬਾਤ ਕਰਾਂਗੇ, ਕਿਸਾਨੀ ਅੰਦੋਲਨ ਹੈ ਜਿਹੜਾ ਉਹ ਮੁੜ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੁਣ ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਨੇ ਤੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ, ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਅ, ਸਭ ਤੋਂ ਪਹਿਲਾਂ ਕਿਸਾਨੀ ਦੀ ਗੱਲ ਕਰਾਂਗੇ। ਕੱਲ ਨੂੰ ਤੇਰਾਂ ਤਰੀਕ ਨੂੰ ਫੇਰ ਚਾਲੇ ਪਾ ਰਹੇ ਨੇ ਦਿੱਲੀ ਵੱਲ ਨੂੰ ਕਿਸਾਨ। ਕੀ ਲੱਗਦਾ ਹੈ ਕਿ ਵਾਕਈ ਮੰਗਾਂ ਮੰਨੀਆਂ ਨਹੀਂ ਗਈਆਂ ਹੈਗੀਆਂ ਜਾਂ ਫਿਰ ਹੋਰ ਕਾਰਨ ਹੈ ਕੋਈ?
ਯੂਨੀਅਨ ਦੇ ਮੁਤਾਬਕ ਤਾਂ ਗੱਲਾਂ ਮੰਨੀਆਂ ਨਹੀਂ ਗਈਆਂ, ਇਸੇ ਕਰਕੇ ਉਹ ਜਾਣ ਦਾ ਪਲੈਨਿੰਗ ਆਪਣੀ ਕਰ ਰਹੇ ਨੇ।
ਜੀ।
ਗੱਲਬਾਤ ਤੋਂ ਕਹਿੰਦੇ ਸਰਕਾਰ ਭੱਜ ਰਹੀ ਹੈ, ਇਸ ਕਰਕੇ ਉਹ ਆਪਣੀਆਂ ਜਾਇਜ਼ ਮੰਗਾਂ ਮਨਾਉਣ ਵਾਸਤੇ ਦਿੱਲੀ ਨੂੰ ਜਾਣ ਦਾ ਵਿਚਾਰ ਕਰ ਰਹੇ ਨੇ।
ਹੂੰ। ਹਾਂ, ਪਹਿ- ਪਹਿਲਾਂ ਮਤਲਬ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਪੂਰੀ ਨਹੀਂ ਕੀਤੀ ਇਹਨਾਂ ਨੇ। ਤੇ ਪਹਿਲਾਂ ਤਾਂ ਚਲੋ ਕਿਸਾਨ ਚਲੇ ਗਏ ਸੀ, ਪੰਜਾਬ 'ਚ ਕੈਪਟਨ ਦੀ ਸਰਕਾਰ ਸੀ ਹਨਾ, ਕਿਸੇ ਨਾ ਕਿਸੇ ਤਰੀਕੇ ਪਹੁੰਚ ਗਏ ਸੀ ਉੱਥੇ। ਹੁਣ ਜਿਸ ਤਰੀਕੇ ਦੇ ਪ੍ਰਬੰਧ ਨਜ਼ਰ ਆ ਰਹੇ ਨੇ, ਬਹੁਤ ਸਖਤੀ ਕੀਤੀ ਹੋਈ ਹੈ, ਤੁਸੀਂ ਮੰਨਦੇ ਹੋ ਕਿ ਕਿਸਾਨ ਦਿੱਲੀ ਤੱਕ ਜਾਣ ਵਿੱਚ ਕਾਮਯਾਬ ਹੋਣਗੇ?
ਬਿਲਕੁਲ ਕਾਮਯਾਬ ਹੋਣਗੇ, ਜਾਣ ਵਿੱਚ ਕਾਮਯਾਬ ਜ਼ਰੂਰ ਹੋਣਗੇ। ਹਾਂ।
ਇੱਕ ਇਹ ਵੀ ਇਹਨਾਂ ਤੇ ਸਵਾਲ ਉੱਠਦਾ ਹੈ ਕਿ ਜਦੋਂ ਚੋਣਾਂ ਆ ਜਾਂਦੀਆਂ ਨੇ, ਹੁਣ ਲੋਕ ਸਭਾ ਚੋਣਾਂ ਨੇ, ਅ, ਜਿਵੇਂ ਕਿਸੇ ਸ- ਸਰਕਾਰ ਨੂੰ ਮਤਲਬ ਇੱਕ ਦੋ ਸਾਲ ਪਿਆ ਜਾਂ ਅ, ਵੱਧ ਪੀਰੀਅਡ ਪਿਆ ਵੀ ਚਾਰ ਸਾਲ ਪਏ ਨੇ ਸਰਕਾਰ ਨੂੰ, ਆਪਾਂ ਸਰਕਾਰ ਅੱਗੇ ਜਾ ਕੇ ਆਪਣੀਆਂ ਮੰਗਾਂ ਮਨਵਾ ਲਈਏ ਐਜੀਟੇਸ਼ਨ ਦੇ ਰਾਹੀਂ। ਹੁਣ ਤਾਂ ਸਰਕਾਰ ਬਦਲਣ ਵਾਲੀ ਹੈ, ਫਿਰ ਹੁਣ ਕੀ ਹੋਊਗਾ ਜੇ ਉਧਰੋਂ ਚੋਣ ਜਾਬਤਾ ਲੱਗ ਗਿਆ?
ਇਹ ਪੋਲੀਟੀਕਲ ਸਟੰਟ ਨੇ, ਇਹਦਾ ਬਾਰੇ ਅਸੀਂ ਤਾਂ ਕੁਝ ਕਹਿ ਨਹੀਂ ਸਕਦੇ।
ਜੀ।
ਹੋ ਸਕਦਾ ਇਹਨਾਂ ਦਾ ਇਹ ਵੀ ਮੁੱਦਾ ਹੋਵੇ, ਪਰ ਇਹਦੇ ਬਾਰੇ ਅਸੀਂ ਨਹੀਂ ਕੋਈ ਇੰਨੀ ਜਾਣਕਾਰੀ।
ਹੂੰ। ਜੀ। ਇੱਕ ਨਾ ਮਾਨ ਸਰਕਾਰ ਨੂੰ ਦੋ ਸਾਲ ਹੋ ਗਏ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਬਹੁਤ ਸਾਰੀਆਂ ਸਰਕ- ਸਰਕਾਰਾਂ ਦੇਖੀਆਂ ਨੇ, ਹੁਣ ਤੱਕ ਬਦਲਾਅ ਵਾਕਈ ਦੇ ਵਿੱਚ ਨਜ਼ਰ ਆਇਆ ਤੁਹਾਨੂੰ?
ਥੋੜਾ ਬਹੁਤ ਹੈ, ਬਦਲਾਅ ਤਾਂ ਹੈ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜੀ?
ਰਿਸ਼ਵਤ ਦੇ ਮੁੱਦੇ ਤੇ ਵੀ ਹੈ, ਬਾਕੀ ਥੋੜਾ ਦੇਖਣ ਚ ਆ ਰਿਹਾ ਵੀ ਬਦਲਾਅ ਤਾਂ ਹੈ, ਲੱਗਦਾ ਹੈ ਸਾਨੂੰ ਅਜੇ, ਪਰ
ਰਿਸ਼ਵਤ ਦਾ ਜਿਵੇਂ ਤੁਸੀਂ ਸਰਕਾਰੀ ਦਫ਼ਤਰਾਂ ਜਾਂਦੇ ਹੋਣੇ ਹੋ, ਪੈਸੇ ਪੂਸੇ ਤਾਂ ਨਹੀਂ ਲੈਂਦੇ?
ਪਰ ਡਰਦੇ ਨੇ, ਲੈਂਦੇ ਤਾਂ ਹੈਗੇ ਨੇ ਪਰ ਡਰਦੇ ਨੇ ਹੁਣ।
ਹੂੰ
ਪਹਿਲਾਂ ਵਾਂਗ ਜਾਣੀ ਸ਼ਰੇਆਮ ਨਹੀਂ ਲੈਂਦੇ ਹੁਣ, ਡਰ ਕੇ ਲੈਂਦੇ ਨੇ।
ਹੂੰ ਹੂੰ
ਚੱਲਦੀ ਤਾਂ ਰਿਸ਼ਵਤ ਹੈਗੀ ਹੈ, ਰਿਸ਼ਵਤ ਚੱਲਦੀ ਜ਼ਰੂਰ ਆ, ਪਰ ਹੁਣ ਪਹਿਲਾਂ ਵਾਂਗ ਜਾਣੀ ਸ਼ਰੇਆਮ ਨਹੀਂ ਹੈ।
ਨਹੀਂ, ਕੰਮ ਨਹੀਂ ਕਰਦੇ।
ਹਾਂ, ਕੰਮ ਤਾਂ ਵੈਸੇ ਵੀ ਹੁਣ ਤਾਂ ਰਿਸ਼ਵਤ ਨਾਲ ਹੀ ਕੰਮ ਤਾਂ ਰਿਸ਼ਵਤ ਨਾਲ ਹੀ ਹੋ ਰਹੇ ਨੇ ਹੁਣ ਵੀ, ਪਰ ਜਾਣੀ ਪਹਿਲਾਂ ਵਾਂਗ ਸ਼ਰੇਆਮ ਨਹੀਂ ਹੈ, ਡਰਦੇ ਨੇ ਬਸ ਇੰਨਾ ਕੁ।
ਹੂੰ ਹੂੰ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਕੀ ਦੇਖਦੇ ਹੋ ਕਿਹੜੀ ਪਾਰਟੀ ਦਾ ਪ੍ਰਭਾਵ ਲੱਗ ਰਿਹਾ ਪੰਜਾਬ ਦੇ ਅੰਦਰ? ਕਿਉਂਕਿ ਕੈਂਡੀਡੇਟ ਦਾ ਅਨਾਉਂਸ ਨਹੀਂ ਹੋਇਆ ਕੋਈ ਵੀ।
ਹਾਲੇ ਤੱਕ ਤਾਂ ਕੋਈ ਕਿਸੇ ਦਾ ਵੀ ਪ੍ਰਭਾਵ ਨਹੀਂ ਹੈ।
akalidal ਦੀ punjab ਬਚਾਓ ਯਾਤਰਾ,
ਉਹਦੇ ਦਾ ਵੀ ਕੋਈ ਇੰਨਾ ਜ਼ਿਆਦਾ ਰਿਸਪੌਂਸ ਨਹੀਂ ਮਿਲ ਰਿਹਾ, ਪਰ ਜਾਣੀ ਅਜੇ ਤੱਕ ਕਿਸੇ ਦਾ ਲੋਕਾਂ ਦਾ ਮੂਡ ਦਾ ਅਜੇ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਣਗੇ ਲੋਕ।
ਹੂੰ ਹੂੰ ਮਤਲਬ ਐਂ ਲੱਗਦਾ ਕਿ ਕਹਿੰਦੇ ਹੋਰ ਨੇ ਲੋਕ, ਵੋਟ ਕਿਸੇ ਹੋਰ ਪਾਸੇ ਪੈ ਜਾਂਦੀ ਹੈ, ਪਤਾ ਨਹੀਂ ਲੱਗਦਾ।
ਹਾਂ, ਇਹੀ ਹੋਊਗਾ ਹੁਣ, ਕਹਿੰਦੇ ਕੁਝ ਹੋਰ ਨੇ ਲੋਕ, ਕਰਦੇ ਕੁਝ ਹੋਰ ਨੇ।
ਹੂੰ
ਲੋਕਾਂ ਦੇ ਦਿਲਾਂ ਦੀ ਕੋਈ ਨਹੀਂ ਹੁਣ ਅਜੇ ਤੱਕ ਨਹੀਂ ਪਤਾ ਲੱਗ ਰਿਹਾ ਵੀ ਕੀ ਕਰਨਗੇ ਲੋਕ।
ਹੂੰ ਅਹ ਧੰਨਵਾਦ। ਤਾਂ ਤੁਹਾਡਾ ਕੀ ਨਾਮ ਹੈ ਜੀ?
ਤਾਰਾ ਸਿੰਘ।
ਤੁਸੀਂ ਕਿਵੇਂ ਦੇਖਦੇ ਹੋ ਕਿਸਾਨੀ ਅੰਦੋਲਨ ਫੇਰ ਸ਼ੁਰੂ ਹੋ ਗਏ, ਅਹ ਦਿੱਲੀ ਵੱਲ ਨੂੰ ਜਾਣਾ ਹੈ, ਬ- ਮੰਗਾਂ ਤਾਂ ਬਹੁਤ ਸਾਰੀਆਂ ਨੇ ਕਿਸਾਨਾਂ ਦੀਆਂ, ਪਰ ਸਰਕਾਰ ਸੁਣਦੀ ਕਿਉਂ ਨਹੀਂ ਹੈਗੀ? ਐਡੇ ਐਡੇ ਵੱਡੇ ਅੰਦੋਲਨ ਵੀ ਲਾਉਣੇ ਪੈ ਰਹੇ ਨੇ ਫਿਰ ਵੀ।
ਕੀ ਪਤਾ ਬਈ, ਇਹ ਤਾਂ ਹੁਣ ਸਰਕਾਰਾਂ ਨੂੰ ਪਤਾ ਹੈ, ਇਹ ਤਾਂ ਕੀ ਕਹਿ ਸਕਦੇ ਆ ਇਹਦੇ ਬਾਰੇ ਤਾਂ। ਸੁਣਨਾ ਚਾਹੀਦਾ ਵੈਸੇ, ਜੇ ਕੋਈ ਦੁਖੀ ਹੁੰਦਾ ਤਾਂ ਹੀ ਗਾਹ ਪਾਊਗਾ। ਜੇ ਦੁਖੀ ਨੇ ਆਪਣੇ ਲੋਕ ਤਾਂ ਹੀ ਗਾਹ ਪਾਉਂਦੇ ਨੇ, ਤਾਂ ਹੀ ਆਹ ਸਰਕਾਰਾਂ ਧੱਕਾ ਕਰ ਰਹੀਆਂ ਨੇ, ਇਹਦਾ ਧੱਕਾ ਹੁੰਦਾ।
ਪਹਿਲਾਂ ਜਦੋਂ ਅਹ, ਲੱਗਿਆ ਸੀਗਾ ਕਿਸਾਨੀ ਮੋਰਚਾ ਦਿੱਲੀ ਦੇ ਵਿੱਚ, ਉਦੋਂ ਪ੍ਰਭਾਵ ਕਾਫੀ ਸੀਗਾ ਅਹ, ਇਸ ਅੰਦੋਲਨ ਦਾ, ਕਿਉਂਕਿ ਇਕਜੁੱਟ ਨਜ਼ਰ ਆਏ ਸਾਰੇ। ਉਸ ਤੋਂ ਬਾਅਦ ਇਹ ਜਿਹੜੀਆਂ ਪਾ- ਸਿਆਸੀ ਅਹ, ਪਾਸੇ ਨੂੰ ਹੋ ਗਏ, ਸ- ਸਿਆਸੀ ਧਿਰਾਂ ਬਣ ਗਈਆਂ ਜਿਹੜੀਆਂ, ਜਿਵੇਂ ਰਾਜੇਵਾਲ ਹੋਣਾ ਦੀ, ਹੋਰ ਕਈ ਜਥੇਬੰਦੀਆਂ, ਤੁਸੀਂ ਮੰਨਦੇ ਹੋ ਕਿ ਪ੍ਰਭਾਵ ਘਟਿਆ ਹੈ ਕਿਸਾਨ ਯੂਨੀਅਨ ਦਾ?
ਨਹੀਂ, ਉਹ ਤਾਂ ਖਰੀਦ ਖਰੂਦ ਲੈਂਦੇ ਨੇ ਪੈਸੇ ਨਾਲ ਜਿਹਨੂੰ ਖਰੀਦਣਾ ਹੁੰਦੇ ਨੇ ਬਹੁਤੇ, ਜਿਹੜੇ ਉਹ ਹੁੰਦੇ ਨੇ ਉਹਨਾਂ ਨੂੰ ਵਿੱਚ ਖਰੀਦ ਲੈਂਦੇ ਨੇ, ਪੈਸਾ ਉਹਨਾਂ ਕੋਲ ਵਾਧੂ ਆ, ਜਿਹਨੂੰ ਮਰਜ਼ੀ ਖਰੀਦਣਾ ਲੀਡਰ, ਉਹਦੇ ਉਹਦੇ ਮੁਤਾਬਕ ਹੋ ਜਾਂਦਾ।
ਹੂੰ ਹੂੰ ਹੁਣ ਤੁਸੀਂ ਬ- ਪਿੰਡ 'ਚ ਵੀ ਗੱਲਾਂ ਕਰਦੇ ਹੋਣੇ ਸੱਥ 'ਚ ਬੈਠੇ ਵੀ ਉਧਰੋਂ ਚੋਣਾਂ ਆ ਰਹੀਆਂ ਨੇ, ਹੁਣ ਫਿਰ ਚ- ਚੋਣਾਂ ਆ ਰਹੀਆਂ ਨੇ, ਇਹ ਫਿਰ ਉਧਰ ਨੂੰ ਚੱਲੇ ਕਿਸਾਨ, ਤੁਸੀਂ ਜਾਓਗੇ ਨਾਲ?
ਨਹੀਂ, ਮੈਂ ਤਾਂ ਪਹਿਲਾਂ ਵੀ ਨਹੀਂ ਗਿਆ ਵੈਸੇ, ਮੇਰਾ ਬੇਟਾ ਵਗ ਗਿਆ ਸੀਗਾ। ਮੇਰੇ ਤਾਂ ਆਪਣੇ ਕਬੀਲਦਾਰੀ ਦੇ ਧੰਦੇ ਨੇ, ਪਸ਼ੂ ਰੱਖੇ ਨੇ, ਉਹਨਾਂ ਨੂੰ ਕੱਖ ਕੁੱਖ ਪਾਉਣੇ ਨੇ, ਮੈਂ ਤਾਂ ਨਹੀਂ ਗਿਆ, ਬੇਟਾ ਵਗ ਗਿਆ ਸੀਗਾ।
ਜੀ ਜੀ।
ਹਾਂ, ਬਾਕੀ ਦੇਖੋ ਜਿਵੇਂ ਦਾ ਟਾਈਮ ਹੋ ਸ਼ਾਇਦ ਫਿਰ ਜੇ ਇੱਕਣਾ ਡਿਊਟੀਆਂ ਲਾਈਆਂ ਤਾਂ ਜਾ ਵੀ ਸਕਦੇ ਨੇ ਇੱਕ ਇੱਕ ਬੰਦਾ।
ਹੂੰ ਨਹੀਂ, ਇਸ ਨੂੰ ਲੈ ਕੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਕਜੁੱਟ ਨਹੀਂ ਹੈਗੀਆਂ ਸਾਰੀਆਂ।
ਹਾਂ, ਨਹੀਂ, ਚਲੋ ਉਹ ਤਾਂ ਹੁਣ ਇਹਨਾਂ ਦੇ ਆਪਣੇ ਮਸਲੇ ਨੇ, ਕੀ ਕਹਿ ਸਕਦੇ ਆ ਕਿਸਾਨਾਂ ਦਾ ਆਪਣਾ ਖਬਰ ਕੀ ਆ।
ਹੂੰ
ਕੋਈ ਕਿਸੇ ਨੂੰ ਚੋਰ ਕਹਿੰਦਾ, ਕੋਈ ਕਿਸੇ ਨੂੰ ਚੋਰ ਕਹਿੰਦਾ, ਕੋਈ ਕਿਸੇ ਨੂੰ ਸਾਧ ਕਹਿੰਦਾ, ਹੁਣ ਕੀ ਪਤਾ ਕਿ ਨਹੀਂ।
ਇੱਕ ਨਾ ਚੋਣਾਂ ਦਾ ਦੱਸੋ ਵੀ ਅਹ, ਨਵੀਂ ਸਰਕਾਰ ਹੈ ਜਿਹੜੀ, ਦੋ ਕੁ ਸਾਲ ਹੋ ਗਏ, ਹਾਲਾਂਕਿ ਪੰਜ ਸਾਲ ਹੋਣ ਤੇ ਆਪਾਂ ਤੁਲਨਾ ਕਰ ਸਕਦੇ ਹਾਂ ਉਹਦੀ ਵੀ ਇਹ ਠੀਕ ਸੀ ਉਹ ਠੀਕ ਸੀ। ਜਿਹੜੀਆਂ ਪਿਛਲੀਆਂ ਪਾਰਟੀਆਂ ਰਹੀਆਂ ਨੇ ਪੰਜਾਬ ਦੇ ਅੰਦਰ, ਕਿੰਨਾ ਕੁ ਤੁਸੀਂ ਤੁਲਨਾ ਕਰਕੇ ਦੇਖਦੇ ਹੋ ਵੀ ਫਰਕ ਹੈਗਾ ਉਹਨਾਂ ਨਾਲੋਂ ਕਿ ਉਵੇਂ ਚੱਲ ਰਹੇ ਨੇ ਇਹ ਵੀ?
ਅਸਲੀ ਨਿਚੋੜ ਤਾਂ ਸਾਰਾ ਲੱਗੇ ਤੇ ਹੀ ਪਤਾ ਲੱਗੂ ਜਦ ਸਿਰੇ ਲੱਗ ਕੇ ਗਾਹਾਂ ਦੇਖਣ ਕੋ ਕੰਮ ਕਰਿਆ ਵਾ ਬਾਅਦ ਚ, ਹਾਲੇ ਤੱਕ ਇਹ ਪਤਾ ਕੀ ਕਹਿ ਸਕਦੇ ਆ।
ਤੁਹਾਨੂੰ ਫ- ਫਾਇਦਾ ਲੱਗਿਆ ਮਾੜਾ ਮੋਟਾ ਕੋਈ?
ਚਲੋ ਫਾਇਦਾ ਹੀ ਆ ਐਂ ਤਾਂ ਕੁਛ ਨਾ ਕੁਛ,
ਬਿਜਲੀ ਦਾ ਜੀ?
ਉਹ ਚਲੋ ਬਿਜਲੀ ਦਾ ਵੀ ਉਹ ਤਾਂ ਯਾਰ ਗਲਤ ਹੀ ਕੰਮ ਕਰਦੇ ਨੇ। ਇਹ ਤਾਂ ਬਿਜਲੀ ਆ ਠੀਕ ਰਹੀ ਆ, ਪਰ ਇਹ ਮਾਫ ਕਰਨੀਆਂ ਯੂਨਿਟਾਂ ਹੋਰ ਬਿਜਲੀਆਂ ਬੰਦ ਮੁਫਤ ਕਰਨਾ ਗਲਤ ਆ।
ਇਹ ਇਹਦਾ ਫਾਇਦਾ ਕੋਈ ਫਾਇਦਾ ਨਹੀਂ
ਰੇਟ ਜਾਇਜ਼ ਰੱਖ ਕੇ ਸਭ ਨੂੰ ਲੱਗਣ, ਮੋਟਰਾਂ ਤੇ ਵੀ ਚਾਹੇ ਲੱਗ ਜਾਣ, ਪਰ ਹੁਣ ਇੱਕ ਆਪਾਂ ਕੋਲਾ ਮੁੱਲ ਲੈ ਕੇ ਮੁਫਤ ਬਿਜਲੀ ਕਿੰਨਾ ਕੁ ਚਿਰ ਦੇ ਜਾਣਗੇ? ਉਹ ਗਲਤ ਆ ਨਾ। ਆਪਾਂ ਨੂੰ ਹੋਰ ਉਹ ਪਾਤੇ ਗਲਤ ਰਸਤੇ, ਹਰੇਕ ਚੀਜ਼ ਵੀ ਮੁਫਤ ਮੁਫਤ ਮੁਫਤ, ਪੈਸਾ ਤਾਂ ਆਪਣੇ ਤੇ ਹੀ ਜਾ ਰਿਹਾ, ਹੋਰ ਪਾਸੇ ਨੂੰ ਵਗ ਜਾਂਦਾ। ਆਪਾਂ ਨੂੰ ਲੋਕਾਂ ਨੂੰ ਬਸ ਪਾਤਾ ਚਾਟ ਤੇ ਲਾਤਾ, ਲੋਲੀਪੌਪ ਦੇਤੇ ਵੀ ਆਹ ਚੂਸੀ ਜਾਓ ਬੈਠੇ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਦੀਪ ਸਿੰਘ ਹੈ ਜੀ।
ਅੱਛਾ, ਤੁਸੀਂ ਦੱਸੋ ਕਿ ਮੁਫਤ ਵਾਲੀਆਂ ਸਹੂਲਤਾਂ ਜਿਵੇਂ ਆਟਾ ਦਾਲ ਮਿਲ ਰਿਹਾ ਸੀਗਾ, ਮੁਫਤ ਬਿਜਲੀ ਹੋ ਗਈ, ਹੁਣ ਆਟਾ ਵੀ ਦੇਣਾ ਗਾਂਹ ਕਹਿੰਦੇ, ਇਹ ਠੀਕ ਹੈ ਕਿ ਨਹੀਂ?
ਇਹ ਤਾਂ ਗਲਤ ਹੈ ਜੀ। ਇਹ ਤਾਂ ਐਂ ਵੀ ਲੋਕਾਂ ਨੂੰ ਵਿਹਲੇ ਬੈਠਣ ਦੀ ਉਹ ਪਾਉਂਦੇ ਨੇ ਆਦਤ, ਇਹ ਚੀਜ਼ ਠੀਕ ਨਹੀਂ ਹੈਗੀ ਜੀ।
ਹੂੰ ਹੂੰ ਮੰਨਦੇ ਹੋ ਵੀ ਮਤਲਬ ਪਹਿਲਾਂ ਜਿਹੜੇ ਲੋਕ ਕੰਮ ਕਰਦੇ ਜਾਂਦੇ ਸੀ ਹੁਣ ਉਹ ਵੀ ਨਹੀਂ ਜਾਂਦੇ, ਵੀ ਚਲੋ ਇਹ ਵੀ ਮਿਲ ਰਿਹਾ ਸਾਰਾ ਕੁਝ, ਮਾੜਾ ਮੋਟੇ ਖਰਚੇ ਰਹਿ ਗਏ ਹੁਣ ਤਾਂ।
ਇਹ ਆਦਤਾਂ ਇਹ ਆਦਤਾਂ ਪਾਉਂਦੀ ਨਹੀਂ ਗੌਰਮੈਂਟ ਵੀ ਵਿਹਲੇ ਰਹੇ, ਵੀ ਕੋਈ ਕੰਮ ਨਾ ਕਰੇ।
ਅੱਛਾ, ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਪਿੰਡ 'ਚ ਕਿਹੜੀ ਪਾਰਟੀ ਦਾ ਪ੍ਰਭਾਵ ਹੈ?
ਵੀ ਹਜੇ ਨਹੀਂ ਕੋਈ ਇੰਨਾ ਪਤਾ ਲੱਗਦਾ ਜੀ।
ਅੱਛਾ,
ਹੁਣ ਕੋਈ ਉੱਠੂਗਾ ਜਿਹੜਾ ਅਹੀਂ ਪਤਾ ਲੱਗੂ ਨਾ।
ਪਹਿਲਾਂ ਤਾਂ ਕਾਫੀ ਰੌਲਾ ਪੈ ਜਾਂਦਾ ਹੁੰਦਾ ਸੀਗਾ ਕਈ ਕਈ ਮਹੀਨੇ ਪਹਿਲਾਂ ਹੀ ਵੀ ਫਲਾਣਾ ਬੰਦਾ ਸਰਪੰਚ ਬਣ ਰਿਹਾ।
ਹਜੇ ਹੁਣ ਜਿਹੜੇ
ਇਸ ਵਾਰੀ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦੇ ਮੈਨੂੰ ਲੱਗਦਾ ਕਈ ਕਈ ਜਿਹੜੇ ਨੇ ਉਮੀਦਵਾਰ ਬਣਨ ਨੂੰ ਫਿਰਦੇ ਨੇ ਸਰਪੰਚੀ ਦੇ, ਹਨਾ, ਕੈਂਡੀਡੇਟ ਬਹੁਤ ਨੇ,
ਉਹ ਇੰਨੇ ਹੈ ਨਹੀਂ ਉਹਨਾਂ ਦੇ ਜਾਨ, ਉਹਨਾਂ ਨੇ ਕਿਸੇ ਨੇ ਨਹੀਂ ਬਣਨਾ। ਹਾਂ, ਸਾਡੇ ਪਿੰਡ ਤਾਂ ਬਣ
ਪੰਜ ਪੰਜ ਸਰਪੰਚ ਬਣਨ ਨੂੰ ਫਿਰਦੇ ਨੇ, ਫਿਰ ਕਿਹਨੂੰ ਬਣਾਉਣਗੇ ਉਹ? ਹਾਂਜੀ
ਦੇਖਾਂਗੇ ਹੁਣ ਪਤਾ ਲੱਗੂਗਾ ਜੀ ਵੀ ਕਿਹੜਾ ਉੱਠੂਗਾ। ਹੂੰ ਨਹੀਂ, ਉਹ ਬੰਦਿਆਂ 'ਚ ਹੈ ਨਹੀਂ ਇੰਨਾ ਦਮ ਵੀ ਨਹੀਂ।
ਜੀ। ਅੱਛਾ, ਲੋਕ ਕਹਿ ਰਹੇ ਨੇ ਇਸ ਵਾਰ ਕਿ ਕੈਂਡੀਡੇਟ ਭਾਵੇਂ ਇਹ ਖੜਨ, ਵੀ ਜਿਹੜੇ ਸਰਪੰਚ ਚੁਣੇ ਜਾਣਗੇ ਉਹ akalidal ਜਾਂ congress ਚੋਂ ਬਣਨਗੇ, ਜਿਹੜੇ ਇਹਨਾਂ ਦੇ ਹਿਸਾਬ ਕਿਤਾਬ ਚੱਲ ਰਿਹਾ ਹੈ
ਹੂੰ ਲੱਗਦਾ ਤਾਂ ਇੱਕ ਨੇ ਜੀ, ਸਹੀ ਗੱਲ ਕਹੀ ਹੈ ਤੁਸੀਂ।
ਜੀ।
ਇਹਨਾਂ ਦਾ ਸਰਪੰਚ ਕਿੱਥੇ ਚੱਲੂ?
ਹੂੰ ਇੱਕ ਨਾ ਜਿਵੇਂ ਦੂਜੀਆਂ ਪਾਰਟੀਆਂ ਨੇ, ਹੁਣ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, bjp ਦੀ ਗੱਲ ਕੀਤੀ ਜਾਵੇ ਦੇਸ਼ ਪੱਧਰ ਦੇ ਉੱਤੇ ਤਾਂ ਮੁਕਾਬਲਾ ਕਰਨ ਵਾਲੀ ਕੋਈ ਧਿਰ ਨਜ਼ਰ ਨਹੀਂ ਆ ਰਹੀ, ਭਾਵੇਂ ਇਹਨਾਂ ਦਾ ਗੱਠਜੋੜ ਵੀ ਹੋਇਆ ਪਰ ਉਹੋ ਜਿਹੀ ਗੱਲਬਾਤ ਨਹੀਂ ਨਜ਼ਰ ਆ ਰਹੀ। ਫਿਰ bjp ਦਾ ਮੁਕਾਬਲਾ ਕੌਣ ਕਰੂ, ਜਾਂ ਤੁਹਾਨੂੰ ਕੀ ਲੱਗਦਾ ਵੀ bjp ਉਹ ਸਹੀ ਹੈ?
bjp ਨੂੰ ਸਾਡੇ ਤਾਂ ਨਹੀਂ ਵੋਟਾਂ ਬਣੀਆਂ ਨੇ ਪਿੰਡ 'ਚ।
ਹੂੰ ਫਿਰ ਮਤਲਬ
ਬਾਕੀ ਹੁਣ ਕਿਉਂਕਿ ਪਤਾ ਨਹੀਂ ਲੱਗਦਾ ਅੱਗੇ ਕੋਈ ਲਾਲਚ ਲੂਚ ਦੇ ਦਿਓ ਗਵਰਨਮੈਂਟ।
ਅੱਛਾ ਨਹੀਂ, ਫਿਰ ਉਹਨਾਂ ਦਾ ਮੁਕਾਬਲਾ ਕਰਨ ਵਾਲੀ ਤਾਂ ਕੋਈ ਧਿਰ ਹੈ ਨਹੀਂ, ਫਿਰ ਅੱਗੇ ਹੋਊਗਾ ਕੀ?
ਦੇਖੋ ਹੁਣ ਕੀ
ਅੱਛਾ
ਅੱਗੇ ਹੋਊਗਾ ਧੱਕਾ, ਜਿਹਦਾ ਡੰਡਾ ਉਹਦੀ ਮੈਂਸ।
ਹਾਂ,
ਅੱਛਾ, ਇੱਕ ਵੋਟਾਂ ਦਾ ਵੀ ਦੱਸੋ ਵੀ ਜਿਹੜੀਆਂ ਈਵੀਐਮ ਰਾਹੀਂ ਪੈਂਦੀਆਂ ਨੇ ਉੱਤੇ ਸਵਾਲ ਚੁੱਕਦੇ ਨੇ ਲੋਕ, ਹੈ ਨਾ, ਵੀ ਬੈਲਟ ਪੇਪਰ ਨਾਲ ਪੈਣੀ ਚਾਹੀਦੀਆਂ ਨੇ।
ਇਹ ਪਰਚੀ ਨਾਲ, ਹਾਂਜੀ ਹਾਂ, ਇਹ ਪਰਚੀ ਨਾਲ ਚਾਹੀਦੀਆਂ ਨੇ ਪੈਣੀਆਂ ਵੋਟਾਂ।
ਅੱਛਾ, ਹੂੰ
ਉਹ ਗਲਤ ਆ ਕੰਮ ਜੀ। ਵੋਟਾਂ ਪੈਂਦੀਆਂ, ਲੋਕ ਕਹਿੰਦੇ ਨੇ ਵੀ ਅਸੀਂ ਦੂਏ ਨੂੰ ਪਾਈ ਨੇ, ਨਤੀਜਾ ਦੂਆ ਜਾਂਦਾ ਲੈਤੇ। ਇਹ ਤਾਂ ਪਰਚੀ ਨਾਲ,
ਮਤਲਬ ਲੋਕ ਲੋਕ ਖੁਦ ਡਿਮਾਂਡ ਕਰ ਰਹੇ ਨੇ ਵੀ ਵੋਟ ਤਾਂ ਅਸੀਂ ਪਾਉਣੀ ਹੈ ਤੇ ਅਸੀਂ ਤਾਂ ਸਾਨੂੰ ਤਾਂ ਵਿਸ਼ਵਾਸ ਨਹੀਂ ਉੱਤੇ।
ਵੋਟ ਪਰਚੀ ਨਾਲ ਪੈਣੀ ਚਾਹੀਦੀ। ਮਸ਼ੀਨ ਦਾ ਤਾਂ ਕੋਈ ਪਤਾ ਨਹੀਂ ਜੀ ਕਿੱਥੇ ਬਟਨ ਦੱਬੂਗਾ, ਕਿੱਧਰ ਪਾਊ ਵੋਟ।
ਹੂੰ ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਨਵੀਂ ਸਰਕਾਰ ਤੋਂ ਸੰਤੁਸ਼ਟ ਹੋ ਕਿ ਪਹਿਲਾਂ ਵਾਲੀਆਂ ਪਾਰਟੀਆਂ ਤੋਂ?
ਬਾਈ ਇੱਕੋ ਬਰਾਬਰ ਹੈ ਜੀ ਸਾਰਾ ਕੁਛ।
ਉਹ ਕਿਵੇਂ?
ਬਹੁਤ ਹੀ ਕੁਛ ਆ, ਪਹਿਲਾਂ ਵਾਲਾ ਹੀ ਕੰਮ ਹੈ, ਕੋਈ ਐਡਾ ਬਹੁਤਾ ਨੌ ਦਾ ਹੀ ਬਦਲਾਅ ਹੈ, ਐਡਾ ਬਦਲਾਅ ਹੈ ਨਹੀਂ।
ਹੂੰ ਅੱਛਾ।
ਹੂੰ। ਹੁਣ ਭਾਨੇ ਤੇ ਜੁੱਤੀਆਂ ਮਾਰੀਆਂ ਮੁਫਤ, ਇਹ ਕੋਈ ਵਧੀਆ ਗੱਲ ਥੋੜਾ ਸਰਕਾਰ ਦੀ।
ਹੂੰ ਹੂੰ ਆਹ ਭਾਨੇ ਸਿੱਧੂ ਦਾ ਮੁੱਦਾ ਚੱਲ ਰਿਹਾ ਹੁਣ।
ਬਿਲਕੁਲ ਫ੍ਰੀ ਚ ਕੁੱਟਿਆ ਉਹ, ਕੀ ਕੀ ਕਸੂਰ ਤਾ ਉਹਦਾ?
ਹੂੰ ਇਹ ਮਤਲਬ ਪਹਿਲਾਂ ਭਗਵੰਤ ਮਾਨ ਦੇ ਨਾਲ ਹੀ ਹੁੰਦੇ ਸੀਗੇ ਇਹ, ਫਿਰ ਐਦਾਂ ਕਾਹਤੋਂ ਹੋ ਗਿਆ ਫਿਰ?
ਭਗਵੰਤ ਭਗਵੰਤ ਮਾਨ ਇਹਨਾਂ ਨੇ ਜਿਤਾਇਆ, ਭਗਵੰਤ ਮਾਨ ਦੇ ਹੁਣ ਕੁੱਟਤੇ, ਹੁਣ ਭਗਵੰਤ ਮਾਨ ਕਿੱਥੋਂ ਜਿੱਤੂਗਾ ਯਾਰ? ਹੁਣ ਨਹੀਂ ਜਿੱਤਦਾ, ਬਿਲਕੁਲ ਨਹੀਂ ਜਿੱਤਦਾ, ਹਾਰੂਗਾ।
ਕਈ ਫਿਰ ਉਹਨਾਂ ਤੇ ਵੀ ਸਵਾਲ ਚੁੱਕ ਰਹੇ ਨੇ, ਜਿਵੇਂ ਲੱਖੇ ਸਿਧਾਣਾ ਉਹਨਾਂ ਦਾ ਪ੍ਰੋਟੈਸਟ ਹੈ, ਕਹਿੰਦੇ ਵੀ ਉਹ ਆਪਣੀ ਤਿਆਰੀ ਕਰ ਰਹੇ ਨੇ ਚੋਣਾਂ ਵਾਲੇ ਪਾਸੇ ਨੂੰ, ਇਹ ਵੀ ਸਹੀ ਹੈ?
ਨਹੀਂ ਕਰਤਾ ਰਹੇ ਨੇ, ਚੋਣ ਵਾਲੇ ਪਾਸੇ ਜਾਣ ਨਾ ਜਾਣ ਉਹ ਉਹਨਾਂ ਦੀ ਉਹ ਹੈ, ਪਰ ਭਾਨਾ ਨਜਾਇਜ਼ ਭੰਨਿਆ, ਇਹ ਗਲਤ ਗੱਲ ਹੈ।
ਮਤਲਬ ਫਿਰ ਜਿਵੇਂ ਪਹਿਲਾਂ ਸਰਕਾਰਾਂ 'ਚ ਹੁੰਦਾ ਰਿਹਾ ਵੀ ਚੱਕ ਕੇ ਪਰਚਾ, ਉਹੀ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਸਮਾਂ ਜ਼ਿਆਦੇ ਭੰਨ ਰਹੇ ਨੇ। ਇੰਨਾ ਨਹੀਂ ਕੁੱਟਿਆ ਅਕਾਲੀਆਂ ਨੇ ਯਾਰ, ਕਾਂਗਰਸੀਆਂ ਨੇ ਯਾਰ, ਜਿੰਨਾ ਇਹਨਾਂ ਨੇ ਭੈਣ ਤੋਂ ਨੇਰੀ ਲਿਆਤੀ। ਅੱਜ ਛੁੱਟ ਕੇ ਆਇਆ, ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਪਤਾ ਹੋਊਗਾ ਵੀ ਕਿੰਨੀ ਕਟਾਈ ਕਰੀ ਉਹਦੀ।
ਜੀ।
ਹਾਂ
ਇੱਕ ਇਹ ਵੀ ਦੱਸੋ ਵੀ ਸੁਖਬੀਰ ਬਾਦਲ ਹੁਣ ਕਹਿ ਰਹੇ ਨੇ ਵੀ ਪੰਥ ਨੂੰ ਖਤਰਾ ਹੈ, ਵੀ ਆਪਾਂ ਨੂੰ ਅੱਗੇ ਆਉਣਾ ਚਾਹੀਦਾ, ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ, ਕਿੰਨਾ ਕੁ ਹੰਗਾਰਾ ਮਿਲ ਰਿਹਾ ਤੁਹਾਡੇ ਹਿਸਾਬ ਨਾਲ?
ਵੀਰੇ, ਮੈਨੂੰ ਤਾਂ ਲੱਗਦਾ ਸੁਖਬੀਰ ਨੂੰ ਨਹੀਂ ਪੈਂਦੀ ਕੋਈ ਵੋਟ ਵਾਟ, ਉਹ ਤਾਂ ਐਵੇਂ ਹੀ ਆ ਯਾਰ। ਪਹਿਲਾਂ ਗੋਲੀਆਂ ਗਲੀਆਂ ਚਲਾ ਕੇ ਸਿੱਖ ਆਪੇ ਮਰਾ ਕੇ ਕਦੇ ਕੁਛ ਕਦੇ ਕੁਛ, ਉਹ ਨਹੀਂ ਯਾਰ, ਉਹ ਨਹੀਂ ਆਉਂਦੇ।
ਮਤਲਬ ਕੁੱਲ ਮਿਲਾ ਕੇ ਲੋਕ ਭੁੱਲ ਨਹੀਂ ਰਹੇ ਗੱਲਾਂ, ਹਨਾ?
ਨਾ ਨਾ, ਉਹ ਕਾਹਤੇ ਬੋਲਣਗੇ? ਹੁਣ ਸਮਾਂ ਮੋਬਾਈਲਾਂ ਨੇ ਜਾਗਰੂਕ ਕਰਦੇ, ਪਹਿਲਾਂ ਤਾਂ ਪਤਾ ਹੀ ਹੁੰਦਾ, ਹੁਣ ਤਾਂ ਹਰੇਕ ਗੱਲ ਦਾ ਪਤਾ ਲੱਗਦਾ।
ਮਤਲਬ ਜਿਹੜੇ ਇਹਨਾਂ ਦੇ ਪਹਿਲਾਂ ਦੇ ਬਿਆਨਾਂ ਨੇ ਉਹ ਵੀ ਫਿਰ ਸਾਹਮਣੇ ਆ ਜਾਂਦੇ ਨੇ ਕਦੇ ਨਾ ਕਦੇ ਹੀ।
ਹਾਂ, ਕਦੇ ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਯਾਰ, ਉਹ ਆਪੇ ਬਿਆਨ ਦੇ ਕੇ ਆਪੇ ਉਲਟ ਪਾਸੇ ਹੋ ਜਾਂਦੇ ਨੇ। ਤੁਹਾਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਪਤਾ ਨਾ ਵੀ ਕਦੇ ਕੁਛ। ਹੁਣ ਭਗਵੰਤ ਮਾਨ ਵੀ ਪਹਿਲਾਂ ਕਹਿੰਦਾ ਰਜਿਸਟਰੀ ਚ ਐਨ ਓ ਸੀ ਇਹ ਨਹੀਂ ਲਾਗੂ ਕਰੀ, ਹੁਣ ਕਹਿੰਦਾ ਇਹ ਆਪਾਂ ਬੰਦ ਕਰਤੀ। ਮੇਰਾ ਸਦਾਈ ਥੋੜੋ ਨਾ ਲੋਕ।
ਹੂੰ ਬਿਲਕੁਲ।
ਹੈਂ
ਵੀ ਪਹਿਲਾਂ ਕਿਸਾਨੀ ਅੰਦੋਲਨ ਚ ਇਹਨਾਂ ਨੇ ਹੱਕ 'ਚ ਬਿਆਨ ਦਿੱਤਾ, ਫਿਰ ਕਹਿੰਦੇ ਵੀ ਕਾਨੂੰਨ ਜਿਹੜੇ ਠੀਕ ਨਹੀਂ ਹੈਗੇ।
ਹਾਂ, ਇਹ akalidal ਦੇ ਕੇ ਆਇਆ ਤਾਂ ਬਿਆਨ ਵੀ ਸਹੀ ਨੇ, ਫਿਰ ਬਾਅਦ ਚ ਅਸਤੀਫੇ ਦੇ ਕੇ। ਇੰਨੇ ਪਾਗਲ ਨਹੀਂ ਹੈਗੇ ਲੋਕ ਹੁਣ।
ਨਹੀਂ, ਜਦੋਂ ਪ੍ਰਕਾਸ਼ ਬਾਦਲ ਸੀ ਉਦੋਂ ਠੀਕ ਸੀ ਕੰਮ,
ਹਾਂ, ਉਦੋਂ ਠੀਕ, ਇਹ ਗੱਲ ਸਹੀ ਹੈ।
ਫਿਰ ਮੁੜ ਕੇ ਫਿਰ ਇਹ ਸਿਸਟਮ ਇੰਨਾ ਵਿਗਾੜ ਕਿਵੇਂ ਆ ਗਿਆ ਸੁਖਬੀਰ ਬਾਦਲ ਕਰਕੇ?
ਵੀਰੇ, ਅਸੀਂ ਕਿਹੜਾ ਉਹਨਾਂ ਦੇ ਘਰ ਰਹਿੰਦੇ ਆ ਯਾਰ, ਵੀ ਇੰਨਾ ਨਹੀਂ ਦੇਖਾ ਜ਼ਿਆਦੇ ਨਾ ਉਹ ਚ ਪਏ
ਜਿੰਨਾ ਕੁ ਹੋ ਗਿਆ ਠੀਕ ਹੈ।
ਨਹੀਂ ਨਹੀਂ ਨਾ ਮੈਂ ਨਹੀਂ ਨਹੀਂ ਤੁਸੀਂ ਨਹੀਂ ਤੁਸੀਂ ਤੁਸੀਂ ਖਬਰਾਂ ਸੁਣਦੇ ਹੋ, ਜਿਹੜੇ ਅਕਾਲੀ ਲੀਡਰ ਨੇ, ਟਕਸਾਲੀ ਟਕਸਾਲੀ ਲੀਡਰ ਨੇ akalidal ਵਾਲੇ, ਉਹ ਕਹਿੰਦੇ ਨੇ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਰੇ ਕਰਨਾ ਚਾਹੀਦਾ, ਤੁਸੀਂ ਮੰਨਦੇ ਹੋ ਇਹ ਤਾਂ?
ਆ ਕਿਤੇ ਐਵੇਂ ਕੁੜੇ ਵੀਰੇ, ਕਰਨਾ ਨਾ ਕਰਨਾ, ਅਸੀਂ ਤਾਂ ਨਹੀਂ ਵੋਟ ਪਾਉਂਦੇ ਉਹਨੂੰ। ਊਂ
ਪਿੰਡ 'ਚ ਪ੍ਰਭਾਵ ਹੈਗਾ ਉਹਨਾਂ ਦਾ ਮਾੜਾ ਮੋਟਾ
ਵੀਰੇ, ਇੱਕ ਦੋ ਕੁ ਬੰਦਾ ਸਾਡੇ ਦਾ akalidal ਦਾ, ਹੁਣ ਕੋਈ ਨਹੀਂ ਹੈਗਾ। ਉਹ ਵੀ ਜਿਹੜੇ ਚਲੋ ਕਿਸੇ ਦੀ ਰਿਸ਼ਤੇਦਾਰੀ ਹੈ, ਕਿਸੇ ਦਾ ਕੁਛ, ਜ਼ਿਆਦਾ ਨਹੀਂ।
congress ਦਾ ਜੀ।
ਹੁਣ ਤੇ ਭਗਵੰਤ ਮਾਨ ਸਹੀ ਰਿਹਾ ਤਾਂ ਇਹਨੂੰ ਪਾ ਦਾਂਗੇ, ਬਾਕੀ ਅੱਕ ਕੇ ਤਾਂ ਫਿਰ congress ਨੂੰ ਪਾਵਾਂਗੇ, ਬਾਦਲਾਂ ਨੂੰ ਤਾਂ ਪਾਉਣੀ ਪੈਣੀ ਨਹੀਂ। ਜਾਂ ਕੋਈ ਤੀਆ ਉੱਠੂ, ਸਿੱਧੂ ਕੋਈ ਪਾਰਟੀ ਪੁਲਟੀ ਖੜੀ ਕਰੂ ਉਧਰ ਸਹੀ। ਹੁਣ ਲੋਕ ਤਾਂ ਬਦਲਾਅ ਦੇਖਦੇ ਦੇਖਦੇ ਇੱਧਰ ਹੁਣ ਦੇਖ ਲੈ ਡਾਂਗਾ ਪੈ ਰਹੀਆਂ ਨੇ ਭਾਨੇ ਉਹਨਾਂ ਦੇ।
ਅੱਛਾ, ਤੁਸੀਂ ਸਿੱਧੂ ਠੀਕ ਮੰਨਦੇ ਹੋ? navjotsidhu ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਹਾਲੇ ਤੱਕ ਤਾਂ ਠੀਕ ਹੈ, ਕੋਈ ਗਲਤ ਕੰਮ ਤਾਂ
ਹਾਂ, ਉਹਨਾਂ ਦੀ ਗ- ਗੱਲ ਬਣ ਨਹੀਂ ਰਹੀ congress ਦੇ ਵਿੱਚ।
ਬਣ ਨਹੀਂ ਰਹੀ ਵੀ ਜੇ ਨਵੀਂ ਪਾਰਟੀ ਪੁਲਟੀ ਬਣਾਊਗਾ, ਉਹਨੂੰ ਪਾ ਕੇ ਦੇਖ ਲਾਂਗੇ। ਸਾਡਾ ਕੀ ਹੈ, ਅਸੀਂ ਤਾਂ ਆਈ ਆਪਣੀ ਬਾਕੀ ਖਾ ਕੇ ਖਾਣਾ ਹੈ।
ਹਾਂ, ਚੱਲ ਤੁਸੀਂ ਆਖਰੀ ਸਵਾਲ ਦੱਸੋ ਵੀ ਪਿ- ਪਿਛਲੀਆਂ ਤੋਂ ਵੀ ਸੰਤੁਸ਼ਟ ਨਹੀਂ ਸੀ, ਹੁਣ ਇਹ ਤੋਂ ਵੀ ਨਹੀਂ ਸੰਤੁਸ਼ਟ ਹੈਗੇ। ਜੇ ਮੰਨ ਲਓ navjotsidhu ਵੀ ਇਦਾਂ ਹੀ ਚੱਲਿਆ, ਫਿਰ ਕਿਤੇ ਵਿਸ਼ਵਾਸ ਕਰੋਗੇ?
ਕਿਸੇ ਤੋਂ ਫਿਰ ਕੀ ਕਰਨਾ ਯਾਰ, ਅਸੀਂ ਤਾਂ ਆਪਣੀ ਖਾਣੀ ਆ। ਕਰਨ ਜਿਹੜਾ ਕੁਝ ਕਰਦਾ ਫਿਰ ਅਗਲਾ, ਫਿਰ ਇਹ ਤਾਂ ਕਰਨੀ ਨਾ ਸਕਦੇ।
ਤੁਹਾਡਾ ਕੀ ਨਾਮ ਬਾਬਾ ਜੀ?
ਗੁਰਬਚਨ ਸਿੰਘ।
ਅਹ ਤੁਸੀਂ ਕਿਵੇਂ ਦੇਖਦੇ ਹੋ, ਪਿਛਲੀਆਂ ਪਾਰਟੀਆਂ ਨਾਲੋਂ ਥੋੜਾ ਬਹੁਤਾ ਫਰਕ ਨਜ਼ਰ ਆਇਆ? ਕਿਉਂਕਿ ਤੁਸੀਂ ਅਹ, ਪ੍ਰਕਾਸ਼ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ, ਹੋਰ ਵੀ ਬ- ਬਹੁਤ ਸਾਰੇ ਵੱਡੇ ਲੀਡਰਾਂ ਨੂੰ ਮੁੱਖ ਮੰਤਰੀ ਬਣੇ ਦੇਖਿਆ ਅੱਜ ਤੋਂ ਕਈ ਸਾਲ ਪਹਿਲਾਂ, ਹਨਾ? ਤੇ ਹੁਣ ਇੰਨਾ ਫਰਕ ਕਿਵੇਂ ਆ ਗਿਆ ਹੋਇਆ ਹੈ, ਅਹ, ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ?
ਬਈ ਫਰਕ ਤਾਂ ਕੋਈ ਨਹੀਂ ਹੈਗਾ।
ਹੂੰ।
ਸਾਡੇ ਪਿੰਡ ਦੇ ਵਿੱਚ ਤਾਂ ਆਹ ਦੋ ਸਾਲ ਚ ਕੁਝ ਨਹੀਂ ਬਣਿਆ।
ਹੂੰ
ਸਾਡੇ ਪਿੰਡ ਦਾ ਹਮਕਾ ਦੇਖ, ਸਾਡੇ ਪਿੰਡ ਤੀਹ ਚਾਲੀ ਲੱਖ ਰੁਪਏ ਦੀ ਬੋਲੀ ਹੁੰਦੀ ਹੈ ਸਿਆਮਲਾਟ ਜ਼ਮੀਨ ਦੀ।
ਜੀ
ਸਾਡੇ ਪਿੰਡ ਦਾ ਹਮਕਾ ਵਿੱਚ ਪਾਰਟੀ ਦੇ ਦੂਏ ਸਰਪੰਚ ਵੀ ਸਸਪੈਂਡ ਕਰਾਤਾ, ਜਿਹੜਾ ਕੰਮ ਕਰਦਾ ਤਾ ਪਹਿਲਾਂ ਮਾੜੇ ਮੋਟੇ। ਇਹਨਾਂ ਦਾ ਕੀ ਕਰਨਾ ਤਾਂ ਹਮਕਾ ਉਹ ਵੀ ਪਏ ਹੋਏ ਕਰਨੀ ਮੁੜ ਮੜ ਕੇ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਡੇ ਪਿੰਡ ਦਾ ਕੋਈ ਕਾ- ਕੰਮ ਕਾਰਜ ਹੋਇਆ ਨਹੀਂ ਸਾਡੇ ਪਿੰਡ ਵਾਸਤੇ ਤਾਂ ਕੋਈ।
ਪਾਰਟੀ ਬਾਜੀ ਆ ਤੁਹਾਡੇ ਪਿੰਡ 'ਚ?
ਪਾਰਟੀ ਬਾਜੀ ਮੰਨ ਲਾ ਚਾਹੇ ਕੁਛ ਮੰਨ ਲਾ।
ਹੂੰ।
ਬਾਕੀ ਜੇ ਚਲੋ ਜਿਹੜਾ ਹੁਣ ਸਾਡੇ ਐਮਐਲਏ ਜਿੱਤੇ ਬਾਜੀ, ਉਹ ਵੀ ਜ਼ੋਰ ਚਾਰ ਮਾਰ ਕੇ ਮਾੜਾ ਮੋਟਾ ਕਰਾਵੇ, ਕੰਮ ਹੋਣੇ ਚਾਹੀਦੇ ਨੇ, ਪਰ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ।
ਜਦੋਂ ਤੁਹਾਡੇ ਇੱਧਰ ਐਂਟਰੀ ਕਰਦੇ ਆ, ਪਿੰਡ ਦੇ ਵਿੱਚ ਡੈਕੋਰੇਸ਼ਨ ਬੜੀ ਵਧੀਆ ਕਰੀ ਪਈ ਹੈ, ਇਹ ਕਦੋਂ ਦਾ ਹੋਇਆ ਪਿਆ ਕੰਮ?
ਇਹਦਾ akalidal ਦੇ ਟਾਈਮ ਸਰਪੰਚ ਦਾ ਸਾਡੇ ਗੁਰਮੀਤ ਸਿੰਘ, ਇਹ ਮਤਲਬ ਉਸ ਬੰਦੇ ਦਾ ਕਰਿਆ ਹੋਇਆ ਕੰਮ।
ਨਾ ਤਾਂ ਕੋਈ ਡੰਗਰ ਬੜੇ ਖੇਤੀ ਦੇ ਵਿੱਚ, ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ, ਸਫਾਈ ਵੀ ਆ, ਟਾਈਲਾਂ ਵੀ ਸਿਰ ਤੱਕ ਲੱਗੀਆਂ ਨੇ।
ਇਹ ਤਾਂ ਉਸ ਟਾਈਮ ਦੀ ਹੋਇਆ ਵਾ, ਅਕਾਲੀ ਟਾਈਮ, ਅਕਾਲੀਆਂ ਟਾਈਮ ਦੀ। ਇਹ ਬਕ ਬਾਅਦ ਚ ਕਦੇ ਕੋਈ ਪੈਸੇ ਨਹੀਂ ਲੱਗਿਆ, ਪਰ ਨਾ ਨਾ ਇਹ ਪਰ ਕੁਛ ਨਹੀਂ। ਆਹ ਮਾੜੀਆਂ ਮੋਟੀਆਂ ਇੱਟਾਂ ਜਿਹੀਆਂ ਪੱਟ ਪੁੱਟ ਕੇ ਸਿੱਧੀਆਂ ਕਰੀਆਂ ਨੇ ਹੁਣ ਪਿੱਛੇ ਜੇ ਵੀ, ਬਾਕੀ ਪਹਿਲਾਂ ਹੋਰ ਕੋਈ ਪੈਸਾ ਪੂਸਾ ਨਹੀਂ ਇਹਦਾ, ਪਹਿਲੀ ਮਤਲਬ ਉਸੇ ਸਰ- ਅਕਾਲੀ ਸਰਪੰਚ ਦੀ ਕਰਿਆ ਹੋਇਆ ਕੰਮ।
ਅ, ਕਿਸਾਨੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨੀ ਪਿੱਛੇ ਨੂੰ ਜਾ ਰਹੀ ਹੈ। ਹਾਲਾਂਕਿ ਸਰਕਾਰਾਂ ਸਾਰੀਆਂ ਦਾਅਵੇ ਕਰਦੀਆਂ ਨੇ ਕਿ ਅਸੀਂ ਕਿਸਾਨਾਂ ਲਈ ਕਰਾਂਗੇ। ਮਾਨ ਸਰਕਾਰ ਵੀ ਦਾਅਵਾ ਕਰਦੀ ਅ, ਦੇ ਵਿੱਚ ਵੀ ਦਾਅਵੇ ਕਰਦੇ ਸੀਗੇ ਕਿ ਕਿਸਾਨਾਂ ਲਈ ਅਸੀਂ ਕੋ- ਕੋਈ ਨਾ ਕੋਈ ਕਦਮ ਪੁੱਟਾਂਗੇ ਅੱਗੇ, ਵੀ ਕਿਸਾਨੀ ਹੈ ਜਿਹੜੀ ਲਾਹੇਵੰਦ ਧੰਦਾ ਬਣਾਇਆ ਜਾ ਸਕੇ। ਉਮੀਦ ਲੱਗਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੁਣ ਧਰਨੇ ਤੇ ਲਾਉਣ ਦੀ ਲੋੜ ਪੈ ਰਹੀ ਹੈ ਤੁਹਾਨੂੰ?
ਨਾ ਜੀ ਨਾ, ਸਰਕਾਰ ਤਾਂ ਮੁੱਕਰਦੀ ਆ ਸਭ ਕੁਛ ਹਾਂ ਕਰਕੇ। ਪਹਿਲਾਂ ਪਹਿਲਾਂ ਮੰਗਾਂ ਮੰਨ ਕੇ ਫਿਰ ਮੁੱਕਰਦੀ ਹੈ। ਕੋਈ ਰੇਟ ਨਹੀਂ ਦੇ ਰਹੀ ਕਿਸ ਸਰਕਾਰ, ਕੋਈ ਸਬਸਿਡੀਆਂ ਨਹੀਂ india ਵਧੀਆ ਦੇ ਰਹੀ ਕੋਈ
ਇੱਕ ਇੱਕ ਇਹ ਦੱਸੋ ਵੀ ਤੁਸੀਂ ਆਪਣੀ ਸਮਝ ਮੁਤਾਬਕ ਤੁਸੀਂ ਅ, ਖੇਤਾਂ ਦੇ ਵਿੱਚ ਕੰਮ ਕਰਦੇ ਹੋ, ਹਨਾ, ਵੀ ਕਿਹੜੀ ਫਸਲ ਹੈ ਜਿਹੜੀ ਵੀ ਉਹਦੇ ਉੱਤੇ ਜਿਹੜੀ ਐਮਐਸਪੀ ਮਿਲੇ ਵੀ ਕਿਸਾਨਾਂ ਦੀ ਹਾਲਤ ਅੱਗੇ ਸੁਧਰ ਸਕਦੀ ਹੈ, ਕਿਹੜੀ ਕਿਹੜੀ ਫਸਲ ਤੇ?
ਸਾਰੀਆਂ ਪਰ ਮਿਲਣੀ ਚਾਹੀਦੀ ਹੈ, ਦਾਲਾਂ ਪਰ ਵੀ ਮਿਲਣੀ ਚਾਹੀਦੀ ਹੈ, ਸਬਜ਼ੀਆਂ ਤੇ ਮਿਲਣੀ ਚਾਹੀਦੀ ਹੈ। ਕਣਕ ਜੀਰੀ ਤੇ ਝੋਨੇ ਤੇ ਮਿਲਦੀ ਹੈ ਇੱਕ ਆ ਮਾੜੀ ਜੀ। ਇਹ ਵੀ ਜੇ ਮਾੜਾ ਮੋਟਾ ਉਨੀ ਕਿ ਬਾਅਦ ਚ ਸੀਜ਼ਨ ਦਾ ਖਤਮ ਹੁੰਦਾ, ਫਿਰ ਇਹ ਵੀ ਲੁੱਟਣ ਲੱਗ ਜਾਂਦੇ ਨੇ, ਇਹ ਵੀ ਵਿੱਚ ਕੱਟ ਲਾ ਕੇ ਲੱਗ ਜਾਂਦੇ ਨੇ ਲੈਣ।
ਇੱਕ ਨਾ ਪੋਲੀਟੀਕਲ ਲੀਡਰ ਨੇ ਜਿਹੜੇ ਨਵਜੋਤ ਸਿੱਧੂ ਹੋ ਗਏ, ਡਾਕਟਰ ਧਰਮਵੀਰ ਗਾਂਧੀ, ਉਹ ਪੋਸਤ ਦੀ ਖੇਤ- ਖੇਤੀ ਦੀ ਮੰਗ ਚੁੱਕਦੇ ਸੀ। ਜੇ ਉਹ ਹੋਣ ਲੱਗ ਜੇ ਤਾਂ ਥੋੜਾ ਬਹੁਤਾ ਸੁਧਾਰ ਹੋ ਸਕਦਾ ਇਹਨਾਂ ਚੀਜ਼ਾਂ ਦੇ ਵਿੱਚ?
ਵੀ ਇਹਦੇ ਬਾਰੇ ਤਾਂ ਬਹੁਤ ਬਾਰੇ ਪਤਾ ਨਹੀਂ, ਹੁਣ ਇਹ ਚੀਜ਼ਾਂ ਕਿਹੜਾ ਆਪਾਂ ਵਰਤਦੇ ਆ, ਨਾ ਕਦੇ ਪਤਾ ਸੁਧਾਰ ਹੋਊਗਾ ਕਿ ਨਹੀਂ।
ਪੰਜਾਬ 'ਚ ਨਸ਼ੇ ਦਾ ਬ- ਮੁੱਦਾ ਬਹੁਤ ਵੱਡਾ ਹੈ, ਇਹ ਪ- ਪਿਛਲੀਆਂ ਸਰਕਾਰਾਂ ਤੋਂ ਚੱਲੇ ਆ ਰਿਹਾ ਹੈ। ਲੱਗਦਾ ਕਿ ਇਸ ਸਰਕਾਰ ਦੇ ਵਿੱਚ ਮਾੜੀ ਮੋਟੀ ਠੱਲ ਪਈ ਹੈ ਕਿ ਉਵੇਂ ਹੀ ਚੱਲ ਰਿਹਾ?
ਨਹੀਂ ਨਹੀਂ ਨਹੀਂ, ਹਮਕਾ ਮੈਨੂੰ ਲੱਗਦੀ ਇਹਦੇ ਚ ਤਾਂ ਵਧੀਆ ਲੱਗਦਾ ਮੈਨੂੰ।
ਅਜੇ ਪਹਿਲਾਂ ਮਾੜਾ ਮੋਟਾ ਜਿਹਾ ਹੁੰਦਾ ਟਾਮਾ ਟੱਲਾ, ਹੁਣ ਤਾਂ ਹਮਕਾ ਜਣਾ ਫੱਕੇ ਹੀ ਹਰੇਕ ਗਿਰਦਾ ਕਰਦਾ। ਜਿਹਨੂੰ ਮਰਜ਼ੀ ਦੇਖ ਲੈ ਤੂੰ, ਆ ਮੁੰਡੇ ਜੇ ਤੂੰ ਇੱਥੇ ਸਿਰਜੀ ਹਲਦੇ ਜਾਂਦੇ ਨੇ ਹੁਣ ਤਾਂ, ਅਜੇ ਪਹਿਲਾਂ ਘੱਟ ਤੇ ਹਾਂ, ਹੁਣ ਤਾਂ ਹਰੇਕ ਬੰਦ ਤਾਂ ਹੁਣ ਜੀ ਸਰਕਾਰ ਦੇ ਹੱਥਾਂ ਕੰਮ ਹੈ, ਸਰਕਾਰ ਆਪਣੇ ਚੌਕਸੀ ਕਰੇ ਪੂਰੀ ਪੂਰੇ, ਆਪਣੇ ਛਾਪੇ ਛੁੱਪੇ ਮਾਰੇ ਜਿਹੜੇ ਸਟੋਰ ਨੇ ਇਹਨਾਂ ਪਰ, ਮਲੈਕੀਆਂ ਨੂੰ ਫੜੇ।
ਬੰਦ ਕਿਉਂ ਨਹੀਂ ਹੋ ਰਿਹਾ, ਕਾਰਨ ਕੀ ਹੈ? ਇਹ ਨੌਜਵਾਨ ਫਿਰ ਉਧਰ ਨੂੰ ਕਿਉਂ ਜਾ ਰਹੇ ਨੇ, ਉਹਨਾਂ ਨੂੰ ਕੀ ਜ਼ਰੂਰਤ ਹੈ?
ਬੇਰੁਜ਼ਗਾਰੀ ਹੈ ਜੀ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਸਰਕਾਰ ਕਹਿੰਦੀ ਨੌਕਰੀਆਂ ਦੇ ਰਹੇ ਹਾਂ ਅਸੀਂ।
ਨਾ ਜੀ ਨਾ, ਕਿਹੜੀਆਂ ਨੌਕਰੀ ਸਾਡੇ ਪਿੰਡ 'ਚ ਤਾਂ ਕਿਸੇ ਨੂੰ ਮਿਲੀ ਵੀ ਨਹੀਂ। ਸਾਡੇ ਪਿੰਡ ਤਾਂ ਇੱਥੇ ਬਥੇਰੇ ਫਿਰਦੇ ਨੇ, ਕੋਈ ਨੌਕਰ ਨੌਕਰੀ ਨਹੀਂ ਲੱਗਿਆ ਹੈ ਕਿਸੇ, ਫਿਰ ਪਹਿਲਾਂ ਹੀ ਲੱਗੇ ਲੁੱਗੇ ਵੀ ਨਹੀਂ ਜਿਹੜੇ ਹੈਗੇ ਮਾੜੇ ਮੋਟੇ ਬਾਕੀ ਕੋਈ ਐਡੀ ਹੋ ਨਹੀਂ।
ਜੀ। ਧੰਨਵਾਦ।
ਧੰਨਵਾਦ।
ਤਾਂ ਸਾਡੇ ਨਾਲ ਸਨ ਪਿੰਡ ਫੱਗਣ ਮਾਜਰਾ ਦੇ ਬਹੁਤ ਸਾਰੇ ਬਜ਼ੁਰਗ ਤੇ ਲੋਕ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਪਣੀ ਰਾਏ ਰੱਖੀ ਹੈ ਕਿ ਕਿਸ ਤਰੀਕੇ ਨਾਲ ਮੌਜੂਦਾ ਸਰਕਾਰ 'ਚ ਕੰਮਕਾਰ ਹੋ ਰਹੇ ਨੇ, ਸਵਾਲ ਵੀ ਚੁੱਕੇ ਗਏ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Patiala.